ਆ ਮੇਰੀ ਵੀਰਾਂ ਨੂੰ ਬੇਨਤੀ ਆ ਬਾਈ, ਜੇ ਨਗਰ ਕੀਰਤਨ ਦੇ ਵਿੱਚ ਜਾਣਾ ਟਰੈਕਟਰ ਲੈ ਕੇ ਤਾਂ ਬਾਈ ਇਹ ਜਿਹੜਾ ਢੋਲ ਢਮੱਕਾ ਜਿਹੜਾ ਤੁਸੀਂ ਡੈਕ ਲਾ ਕੇ, ਬੇਸ਼ੱਕ ਸ਼ਬਦੇ ਲਾਏ ਹੋਏ ਆ ਬਾਈ, ਹਰੇਕ ਦੇ ਟਰੈਕਟਰ ਦੇ ਉੱਚੀ ਉੱਚੀ ਬਾਈ ਵੱਜ ਰਹੇ ਆ, ਪਰ ਇਹ ਗੱਲ ਥੋੜੀ ਜੀ ਇੱਕ ਤਰ੍ਹਾਂ ਦੀ ਆਪਾਂ ਗੁਰੂ ਮਹਾਰਾਜ ਦੀ ਬੇਅਦਬੀ ਉਹ ਕਰਦੇ ਆ ਇਹ। ਤੇ ਆਪਣੇ ਕੋਲ ਬਾਈ ਫੋਰਡ ਵੀ ਆਇਆ ਹੋਇਆ 3000, ਕਰੋ ਚੈੱਕ। ਤੇ ਜਮਾਂ ਹੀ ਬਾਈ ਨਵਿਆਂ ਵਰਗਾ ਟਰੈਕਟਰ ਹੈ, ਇਹਦੇ ਬਰਾਬਰ ਕੋਈ ਨਵਾਂ ਟਰੈਕਟਰ ਵੀ ਖੜਾ ਕਰ ਦਿਓ, ਉਹ ਵੀ ਤੁਹਾਨੂੰ ਫਿੱਕਾ ਲੱਗੂਗਾ। ਗ੍ਰਿਲ ਗਰੁੱਲ ਸਾਰਾ ਕੁਝ ਨਾਲ ਦਾ ਬਾਈ ਟਰੈਕਟਰ ਨੂੰ, ਕਰੋ ਚੈੱਕ। ਚਲਾਈ ਚਲੂਈ ਬਹੁਤ ਸਾਫ਼ ਹੈ ਟਰੈਕਟਰ ਦੀ, ਜਮਾਂ ਹੀ ਨਵੇਂ ਟਰੈਕਟਰ ਵਾਂਗਣਾ ਹੀ ਸਵਾਦ ਆਉਂਦਾ ਬਾਈ ਚਲਾਈ 'ਚ ਟਰੈਕਟਰ ਨੂੰ। ਟਾਇਰ ਜਮਾਂ ਨਵੇਂ ਆ ਬਾਈ ਚਾਰੇ, ਪੂਰਾ ਸ਼ੌਕੀਨ ਟਰੈਕਟਰ ਹੈ, ਦੇਖੋ ਕਰੋ ਚੈੱਕ। ਇਹ ਆਪਾਂ ਫੁੱਲ ਵੀਡੀਓ ਬਣਾ ਕੇ ਬਾਈ ਪਾਵਾਂਗੇ ਚੈਨਲ ਤੇ। ਇਹ ਆਪਣੇ ਕਿਸੇ ਵੀਰ ਮਿੱਤਰ ਦਾ ਹੀ ਟਰੈਕਟਰ ਆ ਬਾਈ, ਇਹ ਆਪਾਂ ਨੇ ਨਹੀਂ ਲਿਆ, ਇਹ ਵੀਰ ਦਾ ਹੀ ਟਰੈਕਟਰ ਆ, ਆਪਾਂ ਨੇ ਸਿਰਫ ਸੇਲ ਕਰਨਾ, ਵੀਰ ਨੇ ਆਪਣੇ ਕੋਲ ਭੇਜਿਆ ਟਰੈਕਟਰ। ਤੇ ਬਾਈ ਨਾਲ ਆਪਣਾ ਉੱਦਾਂ ਵੀ ਬਹੁਤ ਪ੍ਰੇਮ ਹੈ ਬਾਈ, ਆਪਣੇ ਨਾਲ YouTube ਤੋਂ ਵੀ ਜੁੜੇ ਹੋਏ ਨੇ। ਤੇ ਪਿਛਲੇ ਚੱਕਿਆਂ ਦੇਖੋ ਵੇਟ ਬੂਟ ਸਾਰਾ ਕੁਝ ਪਿਆ ਹੋਇਆ। 3000 ਆ ਬਾਈ, 75 ਮਾਡਲ, ਸਲਾਂਸਰ ਸਲੂੰਸਰ ਨੂੰ ਸਾਰਾ ਕੁਝ ਨਾਲ ਦੇ ਲੱਗਿਆ ਹੋਇਆ, ਠੀਕ ਹੈ ਜੀ। ਤੇ ਬਾਕੀ ਬਾਈ ਗੱਲ ਕਰੀਏ ਥੋੜੇ ਜਿਹੇ ਰੇਟ ਦੀ, ਚਾਨਣਾ ਪਾ ਦਿੰਦੇ ਆਪਾਂ ਟਰੈਕਟਰ ਦੇ। ਤੇ ਮੁੱਲ ਇਹਦਾ ਬਾਈ 4,15,000 ਰੁਪਈਆ, ਠੀਕ ਹੈ ਜੀ। ਤੇ ਕਈ ਵੀਰਾਂ ਨੇ ਕਹਿਣਾ ਵੀ ਹਾਂ ਬਾਈ ਰੇਟ ਇੰਨਾ ਹੈ, ਇੰਨੇ ਦਾ ਫਲਾਣਾ ਟਰੈਕਟਰ ਹੈ ਤੇ ਧਮਕਾ ਜਾਂਦਾ ਬਾਈ, ਇਹ ਚੀਜ਼ ਮੈਟਰ ਨਹੀਂ ਕਰਦੀ ਹੈਗੀ। ਪੈਸੇ ਬਹੁਤ ਲੱਗੇ ਹੋਏ ਨੇ ਟਰੈਕਟਰ ਤੇ, ਜਿਹੜੇ ਬੰਦੇ ਨੂੰ ਪਤਾ ਏ ਵੀ ਸ਼ੌਕੀਨ ਹੈ। ਰੰਗ ਦੇਖੋ ਬਾਈ, ਰੰਗ ਵੀ ਮਤਲਬ ਕਿ ਨਵੇਂ ਟਰੈਕਟਰ ਵਰਗਾ ਰੰਗ ਹੋਇਆ ਵਾ ਟਰੈਕਟਰ ਨੂੰ, ਠੀਕ ਹੈ ਜੀ। ਬਾਕੀ ਕੋਈ ਹੋਇਆ ਬਾਈ Ford 3000 ਲੈਣ ਦਾ ਚਾਹਵਾਨ ਤਾਂ ਆਪਣੇ ਕੋਲ ਰੋਪੜ ਖੜਾ ਟਰੈਕਟਰ, ਆ ਕੇ ਦੇਖ ਸਕਦਾ ਹੈ, ਠੀਕ ਹੈ ਜੀ। ਲਓ ਜੀ, ਤੇ ਬਾਈ ਕੱਲ ਇਹਨਾਂ ਦਾ ਇੱਕ ਟਰੈਕਟਰ ਪਾਏ ਸੀ ਮੈਂ ਬਲੌਗ ਦੇ ਵਿੱਚ, ਉਹਦਾ ਅੱਜ ਖਾਸਾ ਵੀਡੀਓ ਆਪਣੀ ਚੱਲੀ, ਉਹ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ, ਉਹ ਟਰੈਕਟਰ ਸਵੇਰੇ ਵਿਕ ਗਿਆ ਬਾਈ। ਤੇ ਅੱਜ ਵੀ ਉਹਨੂੰ ਪੰਜ ਚਾਰ ਵੀਰ ਦੇਖਣ ਆਏ, ਮੈਨੂੰ ਆਪ ਨੂੰ ਚੰਗਾ ਨਹੀਂ ਲੱਗਿਆ ਬਾਈ, ਦੂਰੋਂ ਆ ਗਏ ਬੰਦੇ। ਤੇ ਅੱਗੇ ਵੀ ਵੀਡੀਓ 'ਚ ਕਹਿੰਦੇ ਹੁੰਦੇ ਬਾਈ, ਕਦੇ ਵੀ ਟਰੈਕਟਰ ਦੇਖਣ ਆਉਣਾ ਦੂਰ ਤੇ ਸਾਡੇ ਰੋਪੜ ਜਿਹੜੀ ਵੀਡੀਓ 'ਚ ਪਾਉਣਾ ਹੁੰਦਾ ਮੈਂ, ਤਾਂ ਬਾਈ ਹਮੇਸ਼ਾ ਫੋਨ ਕਰਕੇ ਆਓ। ਤੇ ਚਲੋ ਕੋਈ ਗੱਲ ਨਹੀਂ। ਹੋਰ ਕਮਲ ਬਾਈ?
ਹੋਰ ਜੀ, ਕੀ ਹਾਲ ਹੈ?
ਠੀਕ ਠਾਕ ਜੀ?
ਹਾਂਜੀ, ਹਾਂਜੀ, ਵਧੀਆ।
ਅੱਜ ਕੱਲ੍ਹ ਲੱਗੇ ਵਧਾਈਆਂ ਹੈ?
ਹੋਰ ਹੋ ਗਈਆਂ ਵਧਾਈਆਂ।
ਠੀਕ ਆ ਬਾਈ, ਠੀਕ ਆ। ਤੇ ਬਾਈ ਇੱਕ ਉਹਨਾਂ ਦਾ ਟਰੈਕਟਰ ਪਾਇਆ ਦਾ ਕੱਲ ਪਰਸੋਂ, Holland.
ਹਾਂਜੀ, ਹਾਂਜੀ।
ਉਹ ਟਰੈਕਟਰ ਕੱਲ ਲੈ ਗਏ ਬੰਦੇ ਆ ਗਏ, ਬਰਨਾਲੇ ਵੱਲ ਦੇ ਆਏ ਤੇ?
ਹਾਂ, ਉਹ ਦੂਰੋਂ ਤੋਂ।
ਹਾਂ, ਉਹ ਅੱਜ ਵੀ ਤਿੰਨ ਚਾਰ ਬੰਦੇ ਆ ਗਏ ਕੁਦਰਤੀ।
New Holland ਦੀ ਡਿਮਾਂਡ ਕਾਫੀ ਹੈ।
ਹਾਂ, ਟਰੈਕਟਰ ਬਾਈ ਰੇਟ ਚ ਤਾਂ 10 ਮਾਡਲ ਦਾ 2.5 ਲੱਖ ਮੰਗਿਆ, ਚੱਲ ਵਿਕ ਗਿਆ ਆਪਣਾ ਵਧੀਆ ਟਰੈਕਟਰ।
ਤੇ ਰੇਟ ਵੀ ਜਾਇਜ਼ ਹੀ ਰੱਖਿਆ ਸੀਗਾ।
ਹਾਂ, ਕੱਟਿਆ ਤਾਂ ਬਾਈ ਇਹਨਾਂ ਨੇ ਟਰੈਕਟਰ।
ਚੀਜ਼ ਵਧੀਆ ਹੋਵੇ, ਭਾਅ ਸਿਰ ਹੋਵੇ, ਹਾਂ, ਹੱਥੋਂ ਹੱਥ ਵਿਕ ਜਾਂਦੀ ਹੈ।
ਕੱਟਿਆ ਟਰੈਕਟਰ ਬਾਈ ਇਹਨਾਂ ਨੇ ਮਹਿੰਗਾ ਹੀ ਤਾਂ ਚਲੋ।
ਹਾਂ, ਕੱਟਿਆ ਥੋੜਾ ਮਹਿੰਗਾ।
ਤੇ ਆ ਟਰੈਕਟਰ 'ਚ ਬਾਈ DI 50 ਦੇਣਾ, DI 50।
ਲੋ ਜੀ ਬਾਈ, ਬਾਈ ਨੇ ਅਜੇ DI 50 ਦੇਣ ਲੱਗੇ ਆ ਟਰੈਕਟਰ ਤੇ ਤਿੰਨ ਸਿਲੰਡਰ ਵਾਲਾ ਬਾਈ ਟਰੈਕਟਰ ਇਹ 52 HP ਜਾਂ ਨਾ ਬਾਈ?
52 HP ਚ ਮੁੰਡਿਆਂ ਨੇ ਭੱਠੇ ਤੇ ਕੰਮ ਕਰਨਾ ਇਹਦਾ, ਗਾਰੇ ਮਿੱਟੀ ਦਾ।
ਠੀਕ ਆ। ਪੱਠੇ ਵਾਲੇ ਵੀ ਨਾਲ ਲੈਣਾ। ਠੀਕ ਆ ਬਾਈ।
ਹਾਂ, ਗਾਰੇ ਮਿੱਟੀ ਦਾ ਕੰਮ ਹੈ।
ਕਿਰਾਏ ਵਾਲੇ ਬੰਦੇ ਆਪਣਾ ਟਰੈਕਟਰ ਵੱਧ ਪਸੰਦ ਕਰਦੇ ਹਨਾ?
ਕਿਰਾਏ ਵਾਲੇ ਬੰਦੇ ਵੀ, ਖੇਤੀ ਵਾਲੇ ਬੰਦੇ ਵੀ ਇਹਨੂੰ ਜ਼ਿਆਦਾ ਪਸੰਦ ਕਰਦੇ ਆ।
ਅੱਛਾ, ਠੀਕ ਆ।
ਹਾਂ, ਕਿਰਾਏ ਵਾਲੇ ਥੋੜਾ ਬਹੁਤਾ ਜ਼ਿਆਦਾ ਪਸੰਦ ਕਰਦੇ ਕਿਉਂਕਿ ਧੱਕੜ ਟਰੈਕਟਰ ਹੈ, ਲੰਬਾਈ 'ਚ ਜ਼ਿਆਦਾ ਹੈ, ਖੜਾ ਨਹੀਂ ਹੁੰਦਾ, ਟਰਾਲੀ ਨੂੰ ਬਹੁਤ ਕਾਮਯਾਬ ਹੈ।
ਠੀਕ ਆ। ਨਾਲੇ ਇਹਦਾ ਬਾਈ ਐਂ ਦੱਸਦੇ ਵੀ ਤਿੰਨ ਸਿਲੰਡਰ ਦਾ ਖਰਚਾ ਵੀ ਘੱਟ ਆ
ਹਾਂ, ਇਹਦਾ ਜਿਹੜਾ ਬਾਕੀ ਇਹਦੇ ਕੈਟਾਗਰੀ ਦੇ ਟਰੈਕਟਰ ਹੈ ਨਾ, ਉਹਦੇ ਮੁਕਾਬਲੇ ਇਹ ਲੀਟਰ ਸਵਾ ਲੀਟਰ ਦਾ ਘੰਟੇ ਦਾ ਫਰਕ ਪਾਉਂਦਾ।
ਹਨਾ? ਹਾਂ, ਠੀਕ ਆ।
ਉਹਦੇ ਨਾਲ ਇਹ ਹੈ ਕਿ ਜੇ 10 ਘੰਟੇ ਟਰੈਕਟਰ ਚੱਲਿਆ ਤਾਂ ਤੁਸੀਂ ਸਮਝੋ ਸਿੱਧਾ ਸਿੱਧਾ 10 ਲੀਟਰ ਤੇਲ ਬਚ ਗਿਆ।
ਅੱਛਾ ਜੀ, 10 ਲੀਟਰ ਤੇਲ ਬਚ ਗਿਆ।
10 ਲੀਟਰ ਤੇਲ 1000 ਰੁਪਏ ਦਾ ਹੋ ਗਿਆ ਮੋਟਾ ਮੋਟਾ।
ਹੂੰ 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 ਹੂੰ
ਜੇ 30 ਦਿਨ ਚੱਲਿਆ 30,000 ਦਾ ਤੇਲ ਹੋ ਗਿਆ।
ਠੀਕ ਆ ਬਾਈ।
1,80,000 ਰੁਪਈਆ, ਇੰਨੀ ਕਿਸ਼ਤ ਨਹੀਂ ਹੁੰਦੀ ਅਗਲੇ ਦੀ ਜਿੰਨਾ ਉਹਦਾ ਤੇਲ 'ਚ ਬਚ ਜਾਂਦਾ।
ਜਿੰਨਾ ਫਾਇਦਾ ਹੋਇਆ। ਸਹੀ ਗੱਲ ਆ, ਸਹੀ ਗੱਲ ਆ।
ਸੋ ਇਹ ਚੀਜ਼ਾਂ ਦੇਖੋ ਕੈਲਕੂਲੇਟ ਕਰਕੇ ਹੀ ਚੀਜ਼ ਲੈਣੀ ਚਾਹੀਦੀ।
ਤੇ ਇੱਕ ਗੱਲ ਹੋਰ ਬਾਈ, ਮੈਨੂੰ ਬਹੁਤ ਬੰਦੇ ਐਂ ਕਹਿੰਦੇ ਆ ਬਾਈ ਤੂੰ ਵੀਡੀਓ ਬਣਾਉਣਾ 10 ਮਿੰਟ ਲਾ ਦੇਣਾ, ਵੀ ਤੂੰ ਟਰੈਕਟਰ ਦੇ ਤੁਸੀਂ ਰੇਟ ਬਾਰੇ ਨਹੀਂ ਦੱਸਦੇ। ਇਹਦਾ ਆਪਾਂ ਕਿੰਨਾ ਮੁੱਲ ਕਰਦੇ ਆ ਟਰੈਕਟਰ ਤੇ? ਚਲੋ ਸੌਦਾ ਬਾਅਦ ਚ ਗੱਲ ਆ, ਇਹਦਾ ਆਪਾਂ ਉਦਾਂ ਟੋਟਲ ਆਪਾਂ ਤਾਂ ਉਹਦਾ ਰੇਟ ਕਿੰਨਾ ਮੰਗਦੇ ਆ ਟਰੈਕਟਰ ਦਾ?
ਇਹਦਾ ਤਾਂ ਦੇਖੋ ਸਾਡੀ ਜਿਹੜੀ ਕੰਪਨੀ ਦੇ ਰੇਟ ਹੈ ਉਹ ਸਾਰੇ ਆਨਲਾਈਨ ਨੇ, ਸਾਡਾ ਤਾਂ ਕੁਝ ਵੀ ਲੁਕਿਆ ਨਹੀਂ ਹੋਇਆ।
ਹਾਂ, ਠੀਕ ਆ, ਠੀਕ ਆ,
ਇੱਕ ਇੱਕ ਟਰੈਕਟਰ ਦਾ ਜਿਹੜਾ ਮਾਡਲ ਹੈ, ਜਿੰਨੇ ਵੀ ਖੜੇ ਆ ਸਾਰਿਆਂ ਦੇ ਰੇਟ ਜਿਹੜੇ ਆ ਸਾਡੀ ਕੰਪਨੀ ਦੀ ਵੈਬਸਾਈਟ ਤੇ ਪਏ, ਕੋਈ ਉਹਦੇ 'ਚ ਕਿੰਤੂ ਪਰੰਤੂ ਨਹੀਂ ਹੈਗਾ।
ਹਾਂ, ਓਕੇ, ਠੀਕ ਆ।
ਆਰਸੀ ਇੰਸ਼ੋਰੈਂਸ ਦਾ ਖਰਚਾ ਵੱਖਰਾ ਹੁੰਦਾ, ਤੁਹਾਨੂੰ ਵੀ ਪਤਾ ਹੈ, ਉਹ ਅਲੱਗ ਹੁੰਦਾ।
ਉਹ ਤਾਂ ਅਲੱਗ ਹੁੰਦਾ ਜੀ, ਉਹ ਅਲੱਗ ਹੁੰਦਾ ਜੀ,
ਤੇ ਜੇ ਕੋਈ ਕਿਸੇ ਤਰ੍ਹਾਂ ਦੀ ਛਤਰੀ ਲਾਉਣਾ ਚਾਹੁੰਦਾ ਜਾਂ ਕੋਈ ਮੋਡੀਫਿਕੇਸ਼ਨ ਕਰਨੀ ਹੈ, ਉਹ ਖਰਚੇ ਲਹਿਦਾ ਹੁੰਦੇ।
ਉਹ ਖਰਚੇ ਲੈਦੇ ਆ। ਠੀਕ ਆ।
ਟਰੈਕਟਰ ਦੀ ਕੀਮਤ ਸਾਡੇ ਉੱਥੇ ਨੈੱਟ ਤੇ ਨੈੱਟ ਪ੍ਰਾਈਸ ਪਈ ਹੈ।
ਇਹਦੀ ਮਤਲਬ ਕਿ ਕਿੰਨੀ ਕੀਮਤ ਆ ਜਿਹੜੀ ਆਪਣੇ DI 50 ਦੀ?
ਇਹ ਟਰੈਕਟਰ ਦਾ ਜਿਹੜਾ ਮੁੱਲ ਹੈ ਉਹ ਕੰਪਨੀ ਦੀ ਵੈਬਸਾਈਟ ਤੇ 7,29,000 ਰੁਪਏ।
7,29,000। ਠੀਕ ਹੈ ਜੀ। ਬਾਕੀ ਚਲੋ ਤੁਸੀਂ ਮਾੜਾ ਮੋਟਾ ਜਿੱਦਾਂ ਹੁੰਦਾ ਡਿਸਕਾਊਂਟ ਆਪਣੇ ਵੱਲੋਂ ਕਰ ਦਿੰਦੇ ਆ।
ਜਿਵੇਂ ਆਪਾਂ ਉਹ ਜਿਵੇਂ ਜਿਵੇਂ ਕੰਪਨੀ ਦੇ ਆਉਂਦੇ ਆ ਸਕੀਮਸ ਆਉਂਦੀਆਂ, ਉਹਦੇ ਹਿਸਾਬ ਨਾਲ ਅਸੀਂ ਕਰਦੇ ਹਾਂ।
ਠੀਕ ਆ, ਉਹਦੇ ਹਿਸਾਬ ਨਾਲ ਕਰ ਦਿੰਦੇ। ਠੀਕ ਆ ਜੀ, ਠੀਕ ਆ।
ਕੋਈ
ਜਿਹੜੀ ਕੰਪਨੀ ਕਈ ਵਾਰ ਸਕੀਮ ਦੇ ਦਿੰਦੀ ਵੀ ਇੰਨੇ ਟਰੈਕਟਰ ਤੇ ਹਨਾ ਵੀ ਇੰਨੇ ਦੀ, ਉਹ ਚਲੋ ਉਹ ਮਤਲਬ
ਹਾਂ, ਉਹ ਫਿਰ ਅਸੀਂ ਕਸਟਮਰ ਨੂੰ ਬੈਨੀਫਿਟ ਉਹਨਾਂ ਦੇ ਦਈਦਾ। ਫਿਰ ਕਈ ਵਾਰੀ ਕੋਈ ਪੁਰਾਣਾ ਐਕਸਚੇਂਜ ਵਾਲਾ ਹੁੰਦਾ, ਕਸਟਮਰ ਅੜੀ ਕਰਦਾ ਵੀ ਨਹੀਂ ਜੀ ਸਾਡਾ ਇੰਨੇ ਦਾ, ਫਿਰ ਉਹ ਚੀਜ਼ਾਂ ਕਾਫੀ ਸੌਦਾ ਉਹਦੇ 'ਚ ਮੈਨੇਜ
ਠੀਕ ਆ। ਹਾਂ, ਬਿਲਕੁਲ ਬਿਲਕੁਲ। ਕਈ ਵਾਰ ਬਾਈ ਕਸਟਮਰ ਕਹਿੰਦਾ ਵੀ ਮੇਰਾ ਟਰੈਕਟਰ ਪੁਰਾਣਾ, ਮੈਂ ਤਾਂ ਜੀ ਇੰਨੇ ਦਾ ਹੀ ਦੇਣਾ, ਵੀ ਮੈਂ ਤਾਂ ਉਹਦੇ ਘਰ ਕਟਾਉਣਾ ਨਹੀਂ, ਮੈਂ ਟਰੈਕਟਰ ਨਹੀਂ ਲੈਣਾ।
ਇੰਨੇ ਦਾ ਹੀ ਦੇਣਾ। ਹਾਂ, ਨਹੀਂ ਉੱਥੇ ਕਰਨਾ ਕੀ ਹੈ ਫਿਰ, ਜੇ ਤਾਂ ਨਾ ਬਣੇ ਫਿਰ ਸੌਦਾ ਛੱਡ ਦਈਦਾ ਕਈ ਵਾਰੀ।
ਫਿਰ ਉੱਥੇ ਆਪਾਂ ਨੂੰ ਵੀ ਮਾੜਾ ਮੋਟਾ ਕਰਨਾ ਪੈਂਦਾ ਐਡਜਸਟ। ਛੱਡ, ਠੀਕ ਹੈ ਬਾਈ।
ਹਾਂ, ਜ਼ਰੂਰੀ ਨਹੀਂ। ਹੁਣ ਦੇਖੋ ਤੁਸੀਂ ਅਸੀਂ ਸਭ ਬੈਠੇ ਹਾਂ ਕਮਾਉਣ ਲਈ ਬੈਠੇ।
ਬਾਈ ਸਾਡਾ ਵੀ ਟਰੈਕਟਰਾਂ ਦਾ ਹੀ ਕੰਮ ਹੈ ਤੇ ਚਲੋ ਹੋਰ ਵੀ ਸਾਡੇ ਵੀਰ ਸਾਰੇ ਆ, ਅਸੀਂ ਵੀ ਇਸ ਲਾਈਨ 'ਚ ਰਹੇ ਬਾਈ, ਅਸੀਂ ਵੀ ਜਾਂਦੇ ਬਾਹਰ ਅੰਦਰ ਟਰੈਕਟਰ ਦੇਖਣ।
ਹਾਂਜੀ ਹਾਂ,
ਕਈ ਵਾਰ ਜ਼ਿਮੀਂਦਾਰ ਬਾਈ, ਕੋਈ ਮੇਰਾ ਵੀਰ ਗੁੱਸਾ ਵੀ ਨਾ ਕਰੇ ਗੱਲ ਦਾ, ਕਈ ਵਾਰ ਜ਼ਿਮੀਂਦਾਰ ਨੂੰ ਐਂ ਹੁੰਦਾ ਵੀ ਮੈਂ 2 ਲੱਖ ਦਾ ਟਰੈਕਟਰ 2.5 ਲੱਖ ਦਾ ਦੇਣਾ ਵਿੱਚ।
ਉਹਦੇ ਮਾਈਂਡ 'ਚ ਇਹ ਚੀਜ਼ ਬਿਠਾਈ ਹੋਈ ਹੈ ਹੋਰ ਨਾ ਏਜੰਸੀਆਂ ਜਾਂ ਸਾਡੇ ਹੀ ਭਾਈਚਾਰੇ ਨੇ, ਜਿਹੜਾ ਸਾਡਾ ਏਜੰਸੀਆਂ ਦਾ ਭਾਈਚਾਰਾ, ਉਹਨਾਂ ਨੇ ਜ਼ਿਮੀਂਦਾਰ ਦੇ ਮਨ 'ਚ ਇਹ ਚੀਜ਼ ਬਿਠਾਤੀ ਵੀ ਪਤਾ ਨਹੀਂ ਮਾਰਜਨ ਕਿੱਡਾ ਕੁ ਹੈ, ਵੀ ਤੂੰ ਜਿੰਨਾ ਮੰਗੂਗਾ ਤੇਰਾ ਉਨੇ ਦਾ ਘੱਟ ਲੈਣਾ।
ਹਾਂ ਹਾਂ, ਠੀਕ ਆ ਜੀ। ਹਾਂ, ਹੁੰਦਾ ਨਹੀਂ ਬਾਈ।
ਉਹ ਐਕਚੁਅਲੀ ਇੱਦਾਂ ਹੁੰਦਾ ਨਹੀਂ ਹੈਗਾ, ਇੱਦਾਂ ਹੁੰਦਾ ਨਹੀਂ ਹੈਗਾ। ਜੋ ਟਰੈਕਟਰ ਦੀ ਐਕਚੁਅਲ ਕੀਮਤ ਹੈ ਉਹ ਉਹਦੇ ਚੋਂ ਹੀ ਮਾਈਨਸ ਹੋਣਾ ਹੁੰਦਾ, ਠੀਕ ਹੈ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ। ਯਾਨੀ ਕਿ ਵੀ ਜੇ ਜ਼ਿਮੀਂਦਾਰ ਨੇ ਨਵਾਂ ਟਰੈਕਟਰ ਵਧੀਆ ਰੇਟ 'ਚ ਲੈਣਾ ਹੈ ਜੈਨੂਅਨ ਰੇਟ 'ਚ, ਤਾਂ ਉਹਦਾ ਟਰੈਕਟਰ ਵੀ ਮਾਰਕੀਟ ਰੇਟ, ਕਿਉਂਕਿ ਬਾਈ ਤੁਸੀਂ ਵੀ ਟਰੈਕਟਰ ਮਾਰਕੀਟ 'ਚ ਵੇਚਣਾ ਹਨਾ, ਘਰ ਨਹੀਂ ਰੱਖਣਾ।
ਉਹਦੇ 'ਚ ਫਿਰ ਉਹ ਮਾਰਕੀਟ ਵੈਲਿਊ ਤੇ ਹੀ ਜਾਣਾ, ਮਾਰਕੀਟ 'ਚ ਹੀ ਵੇਚਣਾ, ਉਹ ਅਸੀਂ ਘਰੇ ਤਾਂ ਰੱਖਣਾ ਨਹੀਂ।
ਹਾਂ, ਠੀਕ ਹੈ ਜੀ।
ਹਾਂ, ਇਸ ਲਈ ਇਸ ਭੁਲੇਖੇ 'ਚ ਕੋਈ ਨਾ ਰਹੇ ਵੀ ਜੀ ਸਾਡਾ ਟਰੈਕਟਰ ਮਹਿੰਗਾ ਚੱਲ ਗਿਆ।
ਯਾਨੀ ਕਿ ਬਾਈ ਇਹ ਗੱਲ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਹਾਂ ਹਾਂ,
ਉਹ ਟਰੈਕਟਰ ਦੀ ਜੋ ਮਾਰਕੀਟ ਵੈਲਿਊ ਹੈ ਉਸ ਵੈਲਿਊ ਤੇ ਹੀ ਜਾਣਾ।
ਉਹ ਤਾਂ ਉੱਤੇ ਹੀ ਜਾਣਾ। ਠੀਕ ਹੈ ਬਾਈ। ਤੇ ਚੱਲ ਠੀਕ ਹੈ ਕਮਲ ਬਾਈ, ਓਕੇ, ਧੰਨਵਾਦ ਬਾਈ ਤੇਰਾ ਬਹੁਤ ਬਹੁਤ, ਵਧੀਆ ਜਾਣਾ ਗੱਲਬਾਤ ਕਰੀ ਬਾਈ ਨੇ।
ਠੀਕ ਹੈ।
ਤੇ ਬਾਕੀ ਬਾਈ ਸਾਡੇ ਨਾਲੇ ਗੁਆਂਢੀ ਆ ਬਾਈ ਇਹ, ਸਾਡਾ ਬਹੁਤ ਵਧੀਆ ਪ੍ਰੇਮ ਆ ਬਾਈ ਇਹਨਾਂ ਨਾਲ। ਕੋਈ ਇਹਨਾਂ ਦਾ ਟਰੈਕਟਰ ਵਿਕਦਾ, ਕੋਈ ਆਉਂਦਾ, ਆਪਾਂ ਇਹਨਾਂ ਤੋਂ ਪਹਿਲ ਤੇ ਇਹਨਾਂ ਦੀ ਵੀਡੀਓ, ਕੱਲ੍ਹ ਵੀ ਟਰੈਕਟਰ ਪਾਇਆ ਸੀ ਬਾਈ, ਕੱਲ੍ਹ ਲੈ ਗਏ ਬੰਦੇ, ਤੇ ਅਜੇ ਟਰੈਕਟਰ ਬੰਦੇ ਥੋੜ੍ਹੇ ਜਿਹੇ ਲੇਟ ਆ ਬਾਈ। ਬਾਕੀ ਬਾਈ ਕਿਸੇ ਨੇ ਵੀ ਲੈਣਾ ਸੋਨਾਲੀਕਾ ਦਾ, ਸਾਡੇ ਨਾਲੇ ਡੀਲਰਸ਼ਿਪ ਇਹਨਾਂ ਦੀ, ਉੱਥੇ ਆ ਕੇ ਦੇਖ ਸਕਦੇ ਨੇ ਟਰੈਕਟਰ ਨਵੇਂ ਇਹਨਾਂ ਕੋਲ। ਇੱਕ ਇਹਨਾਂ ਕੋਲ ਬੜਾ ਖੜਾ ਏ, ਆ ਵੀ ਇਹਨਾਂ ਨੇ ਦੇਣਾ ਇੱਕ ਅੱਧੇ ਦਿਨ ਚ ਟਰੈਕਟਰ। DI 65 ਕਰੋ ਜੀ ਚੈੱਕ, 4 ਵੀਲ ਡਰਾਈਵ ਦੇ ਵਿੱਚ 65 HP ਚ, ਆਪਣਾ CRD engine ਵਾਲਾ। ਠੀਕ ਹੈ ਜੀ। ਇਹ ਟਰੈਕਟਰ ਵੈਸੇ ਆਰਡਰ ਤੇ ਮੰਗਾਉਂਦੇ ਆ, ਜਿਨ੍ਹਾਂ ਨੇ ਆਰਡਰ ਤੇ ਮੰਗਾਉਣਾ ਉਹਨੂੰ ਮੰਗਾ ਕੇ ਦਿੰਦੇ ਆ, ਉੱਦਾਂ ਸਟਾਕ ਵਿੱਚ ਨਹੀਂ ਹੁੰਦਾ ਟਰੈਕਟਰ ਹੈਗਾ ਜੀ ਇਹ। ਠੀਕ ਹੈ ਜੀ। ਤੇ ਬਾਕੀ ਬਾਈ ਬੰਦੇ ਵਧੀਆ ਨੇ, ਸਾਰਾ ਰੇਟ ਜਿੱਦਾਂ ਵੀ ਹੁੰਦਾ ਹੈ ਟਰੈਕਟਰ ਦੇ ਦਿੰਦੇ ਬੰਦੇ ਨੂੰ, ਖਾਲੀ ਨਹੀਂ ਮੋੜਦੇ। ਤੇ ਕੱਲ੍ਹ ਵੀ ਬੰਦੇ ਆਏ ਸੀ, ਬੰਦੇ ਨਾਲ ਫੋਨ ਤੇ ਹੋਈ ਸੀ ਗੱਲ, ਤੇ ਚਲੋ ਇਹ ਬਾਈ ਕਹਿੰਦਾ ਯਾਰ ਵੀ ਅਸੀਂ ਵੀਡੀਓ ਦੇਖ ਕੇ ਆਏ ਹਾਂ, ਚਲੋ ਇਹਨਾਂ ਨੇ ਰੇਟ 'ਚ ਦੇ ਦਿੱਤਾ ਟਰੈਕਟਰ, 2,35,000 ਦਾ ਸ਼ਾਇਦ ਟਰੈਕਟਰ ਦੇ ਦਿੱਤਾ ਬਾਈ ਇਹਨਾਂ ਨੇ। ਟਰੈਕਟਰ ਵਧੀਆ ਸੀ ਬਾਈ, ਜਿਹਨੇ ਕੰਮ ਕਰਨਾ ਉਹਦੇ ਵਾਸਤੇ ਮਾੜਾ ਨਹੀਂ ਸੀ ਟਰੈਕਟਰ। ਕਈ ਬਾਈ ਕਹਿੰਦੇ HR number ਹੈ, ਤਾਂ ਬਾਈ ਜੇ ਪੰਜਾਬ ਨੰਬਰ ਹੁੰਦਾ Holland ਤਾਂ ਹੈ ਵੀ 3 ਲੱਖ ਦਾ ਸੀਗਾ ਜੀ ਉਹ। ਠੀਕ ਹੈ, ਜੇ ਟਰੈਕਟਰ ਮੰਨ ਕੇ ਲਓ ਰੇਟ 'ਚ ਸਸਤਾ ਤਾਂ ਨੰਬਰ ਕਰਕੇ ਤਾਂ ਉਹਨਾਂ ਰੇਟ ਦਾ ਵੀ ਫਰਕ ਪੈ ਜਾਂਦਾ। ਜਿਹਨੇ ਕੰਮ ਕਰਨਾ ਉਹਦੇ ਵਾਸਤੇ ਬਾਈ ਮਾੜਾ ਕੋਈ ਨਹੀਂ। ਠੀਕ ਹੈ ਜੀ। ਜੇ ਆਪਾਂ ਕਿਸੇ ਚੀਜ਼ ਦਾ ਜ਼ਿਆਦਾ ਘੱਟ ਰੇਟ ਵੀ ਬੋਲਦੇ ਹਾਂ ਤਾਂ ਵੀ ਲੋਕ ਸ਼ੱਕ ਕਰਦੇ ਵੀ ਟਰੈਕਟਰ 'ਚ ਕੋਈ ਨੁਕਸ ਹੋਊਗਾ। ਇੱਕ ਬਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਇਹ 2.5 ਲੱਖ ਮੰਗਿਆ 10 ਮਾਡਲ ਦਾ, ਵੀ ਤੁਸੀਂ ਕਹਿੰਦੇ ਹੋਰ ਵੀ ਮਾਣ ਤਾਨ ਕਰੋ, ਬਾਈ ਟਰੈਕਟਰ 'ਚ ਨੁਕਸ ਕਿਆ ਹੈ ਕਹਿੰਦਾ। ਬਾਈ ਨੇ ਮੈਨੂੰ ਆਹ ਗੱਲ ਕਹੀ। ਮੈਂ ਕਿਹਾ ਬਾਈ ਯਾਰ ਵੀ ਜ਼ਰੂਰੀ ਨਹੀਂ ਹੈਗਾ ਵੀ ਜੇ ਆਪਾਂ ਰੇਟ ਜਾਇਜ਼ ਮੰਗਿਆ ਤਾਂ ਵੀ ਉਹ 'ਚ ਨੁਕਸ ਹੋਵੇ। ਠੀਕ ਹੈ ਜੀ। ਤੇ ਆ ਵੀ ਬਾਈ ਇੱਥੇ ਵੀ ਕਈ ਵਾਰ ਗੱਲ ਆਣੀ ਆ, ਜੇ ਆਪਾਂ ਚੀਜ਼ ਦਾ ਰੇਟ ਜਾਇਜ਼ ਮੰਗਦੇ ਨਾ ਤਾਂ ਵੀ ਲੋਕ ਸ਼ੱਕ ਕਰਦੇ ਆ ਵੀ ਹਾਂ ਵੀ ਖਬਰੇ ਨੁਕਸ ਆ ਚੀਜ਼ ਦੇ ਵਿੱਚ। ਤੇ ਬਾਕੀ ਬਾਈ ਆਪਾਂ ਗਾਰੰਟੀ ਵਾਰੰਟੀ ਪੁਰਾਣੀ ਕਿਸੇ ਦੇ ਨਹੀਂ ਦਿੰਦੇ, ਆਪਾਂ ਅੱਗੇ ਵੀ ਵੀਡੀਓ 'ਚ ਦੱਸਦੇ ਹੁੰਦੇ ਆ। ਠੀਕ ਹੈ ਜੀ। ਵੀ ਆਪਣੀ ਤਸੱਲੀ ਕਰਕੇ ਆ ਕੇ ਚਲਾ ਕੇ ਲੈ ਜਾਓ, ਅੱਗੇ ਚੀਜ਼ ਚੰਗੀ ਨਿਕਲੇ ਮਾੜੀ ਨਿਕਲੇ ਉਹ ਤੁਹਾਡੀ ਕਿਸਮਤ ਆ। ਲੋ ਜੀ ਬਾਈ, ਅੱਜ ਸਾਡੇ ਰੋਪੜ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵਿਖੇ ਬਾਈ ਪਹਿਲਾ ਦੀਵਾਨ ਹੈ 16, 17, 18 ਦਾ, ਤੇ ਨਗਰ ਕੀਰਤਨ ਸਾਹਿਬ ਨਿਕਲ ਰਿਹਾ ਬਾਈ।
ਬਹੁਤ ਸੰਗਤ ਅੱਜ ਵੀ ਬਾਈ ਦਰਸ਼ਨ ਕਰਨ ਆਈ ਆ। ਅੱਜ ਪਹਿਲਾ ਦੀਵਾਨ ਤਾਂ ਕਾਫੀ ਸੰਗਤ ਅੱਜ ਰਸ਼ ਸੀਗਾ ਉਰੇ ਸੰਗਤ। ਬਾਕੀ ਬਾਈ ਇੱਕ ਗੱਲ ਜਿਹੜੀ ਮੇਰੇ ਮਨ ਵਿੱਚ ਆ, ਮੈਂ ਕਈ ਵਾਰ ਸੋਚਿਆ ਵੀ ਇਹ ਗੱਲ ਤੇ ਆਪਾਂ ਕਦੇ ਉਹ ਕਰੀਏ, ਪਰ ਅੱਜ ਚਲੋ ਜੋ ਹੈਗਾ ਆਪਾਂ ਦੇਖ ਕੇ ਉਹ ਕਰਨੀ ਆ। ਇਹ ਨਗਰ ਕੀਰਤਨ ਸਾਹਿਬ ਨਿਕਲ ਰਿਹਾ ਬਾਈ। ਆ ਸਾਹਮਣੇ ਗੁਰੂ ਮਹਾਰਾਜ ਦੀ ਸਵਾਰੀ ਜਾ ਰਹੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਪਿੱਛੇ ਬਾਈ ਸਾਰੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਰਾਗੀ ਸਾਹਿਬ ਬਾਈ ਕੀਰਤਨ ਕਰ ਰਹੇ ਆ, ਠੀਕ ਹੈ ਜੀ। ਪਿੱਛੇ ਆ ਸਾਰੇ ਟਰੈਕਟਰ ਦੇਖ ਸਕਦੇ ਹੋ ਤੁਸੀਂ, 15-20 ਟਰੈਕਟਰ ਆ ਪਿੱਛੇ ਮਗਰ। ਸਾਰੇ ਟਰੈਕਟਰਾਂ ਦੇ ਵੱਡੇ ਡੈਕ ਲੱਗੇ ਹੋਏ ਆ, ਠੀਕ ਹੈ ਜੀ। ਕੋਈ ਹੋ ਸਕਦਾ ਵੀ ਮੇਰਾ ਕੋਈ ਜਾਣਕਾਰ ਵੀ ਹੋਵੇ ਇਹਨਾਂ ਦੇ ਵਿੱਚ, ਵੀਡੀਓ ਦੇਖਣ ਵਾਲਾ ਹੋਵੇ, ਕਿਸੇ ਨੂੰ ਮੇਰੀ ਗੱਲ ਦਾ ਗੁੱਸਾ ਵੀ ਲੱਗੇ, ਪਰ ਸਾਰਿਆਂ ਤੇ ਐਂਪ ਲੱਗੇ ਹੋਏ ਆ ਬਾਈ, ਉੱਚੀ ਆਵਾਜ਼ ਸਾਰਿਆਂ ਨੇ ਡੈਕ ਲਾਏ ਹੋਏ ਆ। ਅੱਗੇ ਮਹਾਰਾਜ ਦੀ ਸਵਾਰੀ ਆ, ਉਹ ਕੀਰਤਨ ਸਾਹਿਬ ਜੋ ਪਾਠ ਕਰ ਰਹੇ ਆ ਬਾਈ, ਕਿਸੇ ਨੂੰ ਨਹੀਂ ਸੁਣਾਈ ਦਿੰਦਾ ਹੈਗਾ। ਆ ਮੇਰੀ ਵੀਰਾਂ ਨੂੰ ਬੇਨਤੀ ਆ ਬਾਈ, ਜੇ ਨਗਰ ਕੀਰਤਨ ਦੇ ਵਿੱਚ ਜਾਣਾ ਟਰੈਕਟਰ ਲੈ ਕੇ ਤਾਂ ਬਾਈ ਇਹ ਜਿਹੜਾ ਢੋਲ ਢਮੱਕਾ ਜਿਹੜਾ ਤੁਸੀਂ ਡੈਕ ਲਾ ਕੇ, ਬੇਸ਼ੱਕ ਸ਼ਬਦੇ ਲਾਏ ਹੋਏ ਆ ਬਾਈ, ਹਰੇਕ ਦੇ ਟਰੈਕਟਰ ਦੇ ਉੱਚੀ ਉੱਚੀ ਬਾਈ ਵੱਜ ਰਹੇ ਆ, ਪਰ ਇਹ ਗੱਲ ਥੋੜੀ ਜਿਹੀ ਇੱਕ ਤਰ੍ਹਾਂ ਦੀ ਆਪਾਂ ਗੁਰੂ ਮਹਾਰਾਜ ਦੀ ਬੇਅਦਬੀ ਉਹ ਕਰਦੇ ਆ ਇਹ, ਠੀਕ ਆ। ਤੇ ਬਾਕੀ ਬਾਈ ਕਿਸੇ ਨੂੰ ਗੁੱਸਾ ਲੱਗਿਆ ਤਾਂ ਕੋਈ ਚੱਕਰ ਨਹੀਂ ਹੈਗਾ, ਮੇਰੀ ਮਨ ਦੀ ਗੱਲ ਤੀ ਮੈਂ ਕਹਿਤੀ ਆਪਣੀ, ਠੀਕ ਹੈ ਜੀ। ਤਾਂ ਇਸ ਗੱਲ ਦਾ ਬਾਈ ਥੋੜਾ ਜਿਹਾ ਸੁਧਾਰ ਹੋਣਾ ਚਾਹੀਦਾ, ਜੇ ਨਗਰ ਕੀਰਤਨ ਕੱਢਣੇ ਆ ਤਾਂ ਮਤਲਬ ਕਿ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਸਾਰੇ ਟਰੈਕਟਰਾਂ ਦੇ ਦੇਖ ਲਓ ਬਾਈ, ਪੰਜ ਪੰਜ, ਛੇ ਛੇ, ਸੱਤ ਸੱਤ ਜਣੇ ਬੈਠੇ ਆ, ਹਰੇਕ ਨੇ ਆਪਣੇ ਆਪਣੇ ਫੁੱਲ ਆਵਾਜ਼ ਤੇ ਡੈਕ ਛੱਡੇ ਹੋਏ ਆ ਬਾਈ। ਠੀਕ ਹੈ ਜੀ। ਸਪੈਸ਼ਲ ਨਗਰ ਕੀਰਤਨ ਤੋਂ ਬਾਈ ਪਹਿਲਾਂ ਸਪੈਸ਼ਲ ਡੈਕ ਲਵਾਉਣੇ ਆ ਵੀ ਨਗਰ ਕੀਰਤਨ ਨੂੰ ਇੰਨੀ ਦੂਰੋਂ ਜਾਣਾ, ਡੈਕ ਲਵਾਉਣਾ ਬੜਾ, ਠੀਕ ਆ ਜੀ। ਇਹ ਚੀਜ਼ ਬਾਈ ਗਲਤ ਆ, ਇਹ ਚੀਜ਼ ਬੰਦ ਹੋਣੀ ਚਾਹੀਦੀ ਆ। ਕੋਈ ਚੱਕਰ ਨਹੀਂ ਬਾਈ, ਜੇ ਕਿਸੇ ਨੂੰ, ਮੈਨੂੰ ਪਤਾ ਵੀ ਕਈਆਂ ਨੇ ਗੁੱਸਾ ਕਰਨਾ ਬਾਈ ਇਹ ਗੱਲ ਦਾ ਵੀ ਇਹ ਗਲਤ ਬੋਲਦਾ, ਮੈਂ ਗਲਤ ਨਹੀਂ ਬੋਲਿਆ ਬਾਈ ਕਿਸੇ ਨੂੰ, ਪਰ ਇਹ ਚੀਜ਼ ਗਲਤ ਆ ਬਾਈ, ਨਜਾਇਜ਼ ਆ ਇਹ, ਇਹ ਬੰਦ ਹੋਣੀ ਚਾਹੀਦੀ ਹੈ। ਆਪਾਂ ਗੁਰੂ ਮਹਾਰਾਜ ਦੀ ਬੇਅਦਬੀ ਕਰਦੇ ਆ, ਇਹਦੇ ਵਿੱਚ ਕੋਈ ਆਪਣੀ ਬਹਾਦਰੀ ਨਹੀਂ ਹੈਗੀ, ਠੀਕ ਹੈ ਜੀ।